ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਿਨੋਦ ਕੁਮਾਰ, ਤੁਸੀਂ ਜੁੜੇ ਹੋ lokraaj tv ਨਾਲ। ਜਿਵੇਂ ਕਿ ਅ, ਅਸੀਂ ਮੌਜੂਦ ਹਾਂ ਜੀ ਵਾਹਗਾ ਬਾਰਡਰ ਤੇ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜਾ ਅੰਮ੍ਰਿਤਸਰ ਤੋਂ ਜਿਹੜਾ ਇੱਕ ਜੱਥਾ ਰਵਾਨਾ ਜਿਹੜਾ ਪਾਕਿਸਤਾਨ ਹੋਇਆ ਨਨਕਾਣਾ ਸਾਹਿਬ ਦੇ ਵਿਖੇ, ਉੱਥੇ ਜਿਹੜਾ ਇੱਕ ਸਰਬਜੀਤ ਕੌਰ ਦੀ ਨਾਲ ਔਰਤ ਜਿਹੜੀ ਆ, ਉਹ ਵੀ ਜਿਹੜਾ ਆ ਉਸ ਜੱਥੇ ਦੇ ਨਾਲ ਜਿਹੜਾ ਗਈ ਸੀ, ਤਾਂ ਉੱਥੇ ਉਸ ਵੱਲੋਂ ਜਿਹੜਾ ਆ ਪਾਕਿਸਤਾਨ ਦੇ ਅਹ, ਨਾਲ ਪਾਕਿਸਤਾਨੀ ਦੇ ਨਾਲ ਜਿਹੜਾ ਆ ਨਿਕਾਹ ਕਰਾ ਲਿਆ ਗਿਆ। ਤਾਂ ਉੱਥੇ ਉਹ ਕਾਫੀ ਲੰਮੇ ਸਮੇਂ ਤੋਂ ਰਹਿ ਰਹੀ ਸੀ, ਤਾਂ ਹੁਣ ਜਿਹੜਾ ਉਸ ਨੂੰ ਪਾਕਿਸਤਾਨ ਦੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਤਾਂ ਅੱਜ ਉਸ ਨੂੰ ਜਿਹੜਾ ਆ ਅਹ ਭਾਰਤ ਅਹ ਵਾਹਗਾ ਬਾਰਡਰ ਦੇ ਰਾਹੀਂ ਜਿਹੜਾ ਭਾਰਤ ਲਿਆਂਦਾ ਜਾ ਰਿਹਾ ਸੀ। ਤਾਂ ਅਹ ਸੂਤਰਾਂ ਦੇ ਹਵਾਲੇ ਤੋਂ ਇਹ ਪਤਾ ਲੱਗਾ ਕਿ ਅੱਜ ਜਿਹੜਾ ਉਸ ਨੂੰ ਜਿਹੜਾ ਭਾਰਤ ਨਹੀਂ ਲਿਆਂਦਾ ਜਾ ਲ- ਨਹੀਂ ਲਿਆਂਦਾ ਜਾ ਰਿਹਾ, ਜਿਹਦਾ ਸਮਾਂ ਜਿਹੜਾ ਆ ਕੱਲ ਦਾ ਪਾ ਦਿੱਤਾ ਗਿਆ। ਤਾਂ ਇੱਥੇ ਏਸੀਪੀ ਯਾਦਵਿੰਦਰ ਜੀ ਵੀ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਤਾਂ ਉਹਨਾਂ ਤੋਂ ਜਾਣਦੇ ਆ ਜਿਹੜਾ ਆ ਸਰਬਜੀਤ ਕੌਰ ਨੂੰ ਜਿਹੜਾ ਆ ਕਦੋਂ ਜਿਹੜਾ ਭਾਰਤ ਲਿਆਂਦਾ ਜਾਵੇਗਾ।
ਤੋਂ ਸਰਬਜੀਤ ਨਹੀਂ ਆਣਾ ਸੀ, ਕੀ ਡਿਟੇਲ, ਕੀ ਇਨਫੋਰਮੇਸ਼ਨ ਆਈ ਹੁਣ ਤੱਕ?
ਦੇਖੋ, ਬੀਐਸਐਫ ਦੇ ਅਧਿਕਾਰੀਆਂ ਪਾਸੋਂ ਪਤਾ ਲੱਗਿਆ ਸੀਗਾ ਕਿ ਜੋ ਨਨਕਾਣਾ ਸਾਹਿਬ ਜਥਾ ਗਿਆ ਸੀਗਾ ਗੁਰੂ ਨਾਨਕ ਦੇਵ ਜੀ ਦੇ ਪੁਰਬ ਤੇ, ਉਹ ਉੱਥੇ ਹੀ ਰਹਿ ਗਈ ਸੀ, ਉਹ ਵਾਪਸ ਨਹੀਂ ਸੀ ਆਈ। ਤੇ ਅੱਜ ਉਹ ਅਹ, ਇੱਥੋਂ ਪਤਾ ਲੱਗਿਆ ਕਿ ਅੱਜ ਉਹ ਵਾਪਸ ਪਰਤ ਰਹੀ ਹੈ। ਬਾਕੀ ਅਜੇ ਤੱਕ ਕੋਈ ਕਨਫਰਮੇਸ਼ਨ ਨਹੀਂ ਹੈਗੀ ਵੀ ਉਹ ਆ ਗਈ ਹੈ ਜਾਂ ਨਹੀਂ, ਅਜੇ ਤੱਕ ਕੋਈ।
ਸਰ, ਕਦੋਂ ਤੱਕ ਆਉਣ ਦੀ ਉਮੀਦ ਹੈ?
ਵੇਖੋ, ਜਦੋਂ ਵੀ ਕੋਈ ਪਤਾ ਲੱਗੇਗਾ ਉਸੇ ਵੇਲੇ ਤੁਹਾਨੂੰ ਦੱਸ ਦਾਂਗੇ। ਜਦੋਂ ਬੀਐਸਐਫ ਅਧਿਕਾਰੀ ਦੱਸਣਗੇ ਫਿਰ ਤੁਹਾਨੂੰ ਦੱਸ ਦਿਆਂਗੇ।
ਸਰ, ਕੋਈ ਅ, ਰਾਬਤਾ ਹੋਇਆ ਕਿਸੇ ਅ, ਉੱਚ ਅਧਿਕਾਰੀ ਦੇ ਨਾਲ ਕਿ ਕਦੋਂ ਆਏਗੀ, ਕੀ ਸਮਾਂ ਰਹੇਗਾ ਉਹਦਾ?
ਇਹਦੇ ਬਾਰੇ ਅਜੇ ਕੋਈ ਕਨਫਰਮੇਸ਼ਨ ਨਹੀਂ। ਬੀਐਸਐਫ ਦੇ ਅਧਿਕਾਰੀਆਂ ਨੇ ਹੁਣੇ ਅਜੇ ਇਮੀਗ੍ਰੇਸ਼ਨ ਤੋਂ ਪਤਾ ਕੀਤਾ ਸੀਗਾ, ਅਜੇ ਤੱਕ ਉਹ ਪਹੁੰਚੀ ਨਹੀਂ।
ਸਰ, ਉਧਰ ਇਸ ਚੀਜ਼ ਨੂੰ ਲੈ ਕੇ ਵੀ ਸਵਾਲ ਉੱਠੇ ਸੀ ਕਿ ਇਹ ਜਾਸੂਸ ਆ ਭਾਰਤ ਦੀ, ਉਸ ਚੀਜ਼ ਨੂੰ ਲੈ ਕੇ ਕੋਈ ਪੁਸ਼ਟੀ ਹੋਈ ਅਜੇ ਤੱਕ?
ਦੇਖੋ, ਇਹਦੇ ਬਾਰੇ ਤੇ ਮੈਂ ਕੁਝ ਨਹੀਂ ਕਹਿ ਸਕਦਾ, ਇਹ ਤੇ ਏਜੰਸੀਆਂ ਬਤਾ ਸਕਦੀਆਂ ਨੇ ਜੋ ਉੱਚ ਅਧਿਕਾਰੀ ਨੇ ਜਾਂ ਬੀਐਸਐਫ ਦੇ ਨੇ, ਕੀ ਉੱਠਿਆ ਜਾਂ ਕਿੱਦਾਂ।
ਜਦੋਂ ਸਰ ਉਹਨਾਂ ਨੂੰ ਭੇਜਿਆ ਜਾਏਗਾ, ਇਹਨਾਂ ਨੂੰ ਕਿੱਥੇ ਖੜਿਆ ਜਾਏਗਾ ਜਾਂ ਕਿੱਥੇ ਰੱਖਿਆ ਜਾਏਗਾ ਹਿਰਾਸਤ?
ਇਹਦੇ ਬਾਰੇ ਵੀ ਅਜੇ ਕੋਈ ਕਨਫਰਮ ਕਨਫਰਮ ਨਹੀਂ ਹੈਗਾ ਵੀ ਉਹਨੂੰ ਕਿਹੜੀ ਏਜੰਸੀ ਦੇ ਹੈਂਡਓਵਰ ਕਰਨਾ ਕਿ ਇਮੀਗ੍ਰੇਸ਼ਨ ਨੇ ਆਪਣੇ ਪਾਸ ਰੱਖਣਾ।